ਹਾਂਜੀ, ਪੀਬੀ ਨਿਊਜ਼ ਵੇਖਣ ਵਾਲੇ, ਟੀਵੀ ਵੇਖਣ ਵਾਲੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੇ ਗੁਰਿੰਦਰ ਜੀ ਨੀਟਾ ਮਾਛੀਕੇ ਅੱਜ ਫਿਰ ਤੁਹਾਡੇ ਰੂਬਰੂ ਹੋਏ ਹਾਂ ਤੇ ਅੱਜ ਗੱਲ ਕਰ ਰਹੇ ਹਾਂ ਚੱਲ ਰਹੇ ਹਾਲਾਤਾਂ ਬਾਰੇ, ਇੰਡੀਆ ਤੇ ਪਾਕਿਸਤਾਨ ਦੇ ਵਿੱਚ ਜੋ ਖਿੱਚੋਤਾਣ ਹੋਈ ਉਹਦੇ ਬਾਰੇ ਕੁਝ ਵਿਚਾਰ ਸਾਂਝੇ ਕਰੀਏ। ਤੇ ਆਪਾਂ ਬਾਈ ਗੁਰਿੰਦਰ ਜੀ ਨੀਟਾ ਮਾਛੀਕੇ ਨੂੰ ਨਾਲ ਦਿੰਦੇ ਹਾਂ। ਨੀਟਾ ਸਾਹਿਬ, ਖੁਸ਼ ਆਮਦੀਦ ਜੀ।
ਬਹੁਤ ਬਹੁਤ ਧੰਨਵਾਦ ਬਾਈ ਰਣਜੀਤ ਗਿੱਲ। ਕਾਫੀ ਦਿਨਾਂ ਤੋਂ ਜਿਹੜੇ ਤਣਾਅ ਬਣੇ ਹੋਏ ਸੀ ਭਾਰਤ ਤੇ ਪਾਕਿਸਤਾਨ ਦੇ ਵਿੱਚ ਤੇ ਦੋਹਾਂ ਪਾਸਿਆਂ ਤੋਂ ਗੋਲੀਬਾਰੀ ਹੋ ਰਹੀ ਸੀ ਜਾਂ ਜਿਸ ਤਰੀਕੇ ਦੇ ਡਰੋਨ ਦੇ ਹਮਲੇ ਹੋ ਰਹੇ ਸੀ, ਕਾਫੀ ਸਾਰੀਆਂ ਮਿਜ਼ਾਈਲਾਂ ਚੱਲਣ ਦੇ ਵੀ ਜਿਵੇਂ ਖਬਰਾਂ ਸਾਹਮਣੇ ਆਈਆਂ, ਤੇ ਉਹਨਾਂ ਚੀਜ਼ਾਂ ਤੇ ਜੀ ਕਰਦਾ ਸੀ ਵੀ ਆਪਾਂ ਥੋੜ੍ਹੀ ਬਹੁਤੀ ਗੱਲਬਾਤ ਕਰੀਏ।
ਜੀ, ਬਿਲਕੁਲ। ਬਿਲਕੁਲ ਬਿਲਕੁਲ। ਜੋ ਇਹਦੇ ਵਿੱਚ ਤੁਹਾਨੂੰ ਕੀ ਲੱਗਦਾ, ਜਿਹੜੀ ਅਸਲੀਅਤ ਸੀ ਉਹ ਤੋਂ ਉਹ ਕਿੰਨੀ ਜ਼ਾਹਰ ਕੀਤੀ ਗਈ ਮੀਡੀਆ ਰਾਹੀਂ, ਜਾਂ ਜੋ ਹਿੰਦੁਸਤਾਨ ਦਾ, ਭਾਰਤ ਦਾ ਮੀਡੀਆ ਸੀ ਜਾਂ ਪਾਕਿਸਤਾਨ ਦਾ ਮੀਡੀਆ ਸੀ, ਉਹਨਾਂ ਵੱਲੋਂ ਜਿਹੜੀਆਂ ਰਿਪੋਰਟਾਂ ਦਿੱਤੀਆਂ ਗਈਆਂ ਜਾਂ ਟੈਲੀਕਾਸਟ ਕੀਤਾ ਗਿਆ ਸਾਰਾ ਕੁਛ, ਤੇ ਉਹਦੇ ਉਹਦੇ ਵਿੱਚ ਕਿੰਨੀ ਕੁ ਸੱਚਾਈ ਸੀ ਜਾਂ ਉਹ ਤੁਹਾਨੂੰ ਕਿਸ ਤਰ੍ਹਾਂ ਮਹਿਸੂਸ ਹੋਇਆ ਉਹਦੇ ਬਾਰੇ?
ਦੇਖੋ ਜੱਗੇ ਬਾਈ, ਪਹਿਲੀ ਗੱਲ ਤਾਂ ਇਹ ਹੈ ਵੀ ਜਿਹੜਾ ਬਾਈ ਅਪ੍ਰੈਲ ਨੂੰ ਪਹਿਲਗਾਮ ਦੇ ਵਿੱਚ ਅੱਤਵਾਦੀ ਹਮਲਾ ਹੋਇਆ ਸੀ, ਉਹਦੇ ਵਿੱਚ ਜਿਹੜੇ ਛੱਬੀ ਸਤਾਈ ਨਿਰਦੋਸ਼ ਲੋਕ ਮਾਰੇ ਗਏ ਸੀ।
ਹਾਂਜੀ, ਬਿਲਕੁਲ।
ਉਸ ਤੋਂ ਬਾਅਦ ਦੇ ਵਿੱਚ ਜਿਵੇਂ ਕਹਿ ਲਾ ਵੀ ਮਾਹੌਲ ਇਸ ਤਰ੍ਹਾਂ ਦਾ ਬਣ ਗਿਆ ਸੀ ਵੀ ਲੱਗਦਾ ਸੀ ਵੀ ਇੰਡੀਆ ਕੋਈ ਨਾ ਕੋਈ ਜਿਹੜੀ ਕਾਰਵਾਈ ਉਹ ਕਰੂਗਾ।
ਬਿਲਕੁਲ।
ਉਸ ਤੋਂ ਬਾਅਦ ਦੇ ਵਿੱਚ ਜਿਹੜਾ ਸੱਤ ਤਰੀਕ ਨੂੰ ਇਹਨਾਂ ਵੱਲੋਂ ਨੌ ਥਾਵਾਂ ਦੇ ਉੱਤੇ ਪਾਕਿਸਤਾਨ ਦੇ ਵਿੱਚ ਹਮਲਾ ਕੀਤਾ ਗਿਆ ਮਿਜ਼ਾਈਲਾਂ ਦੇ ਨਾਲ, ਜਿਹਦੇ ਵਿੱਚ ਹਿੰਦੁਸਤਾਨ ਦੀ ਗੌਰਮੈਂਟ ਨੇ ਇਹ ਦਾਅਵਾ ਕੀਤਾ ਵੀ ਅਸੀਂ ਉਹਨਾਂ ਦੇ ਜਿਹੜੇ ਅੱਤਵਾਦੀ ਟਿਕਾਣੇ ਸੀਗੇ ਉਹਨਾਂ ਨੂੰ ਨਸ਼ਟ ਕੀਤਾ।
ਹਾਂਜੀ,
ਤੇ ਨਾਲ ਦੀ ਨਾਲ ਉਹਦੇ ਵਿੱਚ ਆਪਾਂ ਨੂੰ ਥੋੜ੍ਹੀਆਂ ਤਸਵੀਰਾਂ ਹੀ ਵੇਖਣ ਨੂੰ ਮਿਲੀਆਂ ਵੀ ਜਿਹੜਾ ਮਸੂਰ ਜਿਹੜਾ ਮਸੂਦ ਅਜ਼ਹਰ ਸੀ, ਜਿਹਨੇ ਆਈ ਸੀ ਅੱਠ ਇੱਕ ਚਾਰ ਦੇ ਜ਼ਰੀਏ ਜਿਹਨੂੰ ਛੁਡਾਇਆ ਗਿਆ ਸੀ ਜਹਾਜ਼ ਅਗਵਾ ਕਰਕੇ, ਉਹਦੇ ਪਰਿਵਾਰ ਦੇ ਤਕਰੀਬਨ ਦਸ ਜੀ ਮਾਰੇ ਗਏ ਆ।
ਹਾਂਜੀ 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 ਹਾਂਜੀ
ਤੇ ਉਸ ਤੋਂ ਬਾਅਦ ਦੇ ਵਿੱਚ ਉਹ ਕਈ ਥਾਂ ਥਾਵਾਂ ਦੇ ਉੱਤੇ ਤਸਵੀਰਾਂ ਹੀ ਵਾਇਰਲ ਹੋਈਆਂ ਵੀ ਕਿਸ ਤਰੀਕੇ ਦੇ ਨਾਲ ਜਿਹੜੀ ਪਾਕਿਸਤਾਨ ਦੀ ਆਰਮੀ ਸੀ ਜਾਂ ਉੱਥੋਂ ਦੇ ਜਿਹੜੇ ਲੀਡਰ ਸੀ, ਉਹ ਜਿਹੜੇ ਅੱਤਵਾਦੀਆਂ ਦੇ ਜਨਾਜ਼ਿਆਂ ਦੇ ਵਿੱਚ ਉਹਨਾਂ ਨੂੰ ਸ਼ਰਧਾਂਜਲੀ ਦਿੰਦੇ ਦਿਖੇ ਗਏ, ਉਹਨਾਂ ਵਾਸਤੇ ਇੱਕ ਤਰ੍ਹਾਂ ਦਾ ਸਟੇਟ ਫਿਊਨਰਲ ਕੀਤਾ ਗਿਆ। ਉਸ ਤੋਂ ਪਿੱਛੋਂ ਜਿਹੜਾ ਪਾਕਿਸਤਾਨ ਸੀ ਉਹਨਾਂ ਵੱਲੋਂ ਆਪਣੇ ਪੰਜਾਬ ਦੇ ਵਿੱਚ, ਜੰਮੂ ਦੇ ਵਿੱਚ, ਗੁਜਰਾਤ ਦੇ ਵਿੱਚ ਜਾਂ ਕੁਝ ਹੋਰ ਥਾਵਾਂ ਤੇ ਜਿਹੜੇ ਡਰੋਨਾਂ ਦੇ ਰਾਹੀਂ ਹਮਲੇ ਕਰਨ ਦੀਆਂ ਜਿਹੜੀਆਂ ਖਬਰਾਂ ਸਾਹਮਣੇ ਆਈਆਂ ਸੀ।
ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ ਹਾਂਜੀ
ਪਰ ਇਸ ਪੂਰੇ ਮਸਲੇ ਦੇ ਵਿੱਚ ਜੱਗੇ ਬਈ ਜਦੋਂ ਨਾ ਜ਼ਿੰਮੇਵਾਰੀ ਆਉਂਦੀ ਹੈ ਮੀਡੀਏ ਦੀ, ਤਾਂ ਜੋ ਜਿਵੇਂ ਕਹਿ ਲਓ ਵੀ ਗਲਤ ਪ੍ਰਚਾਰ ਦੋਹੇ ਦੇਸ਼ਾਂ ਦੇ ਮੀਡੀਏ ਨੇ ਕੀਤਾ, ਉਹ ਉਹਦੀ ਜਿੰਨੀ ਨਿੰਦਾ ਕੀਤੀ ਜਾਵੇ ਉਹ ਥੋੜ੍ਹੀ ਹੈ।
ਯਾ ਬਿਲਕੁਲ ਬਿਲਕੁਲ ਬਿਲਕੁਲ। ਯਾ ਤੇ ਗੱਲ ਜਿੰਨੀ ਸੀਗੀ ਉਨੀ ਨਹੀਂ ਪੇਸ਼ ਕੀਤੀ ਗਈ, ਕੁਛ ਉਹਨਾਂ ਚੀਜ਼ਾਂ ਨੂੰ ਕ੍ਰੀਏਟ ਕੀਤਾ ਗਿਆ, ਕੁਛ ਗੇਮਾਂ ਚੋਂ ਜਾਂ ਪੁਰਾਣੇ ਜੋ ਹੈਪਨ ਹੋਏ ਸੀਗੇ ਪਿਛਲੀਆਂ, ਕੋਈ ਕਿਤੇ ਹੋਰ ਜਹਾਜ਼ ਡਿੱਗਿਆ, ਕੁਛ ਹੋਰ ਹੋਇਆ, ਉਹਨਾਂ ਨੂੰ ਬਣਾ ਕੇ ਇਹਦੇ ਵਿੱਚ ਜੋੜਿਆ ਗਿਆ। ਪੰਜਾਬ ਦੇ ਖੇਤਾਂ ਦੇ ਵਿੱਚੋਂ ਬੜੇ ਅਜੀਬ ਜਿਹੇ ਕਿਸਮ ਦਾ ਕੋਈ ਮਟੀਰੀਅਲ ਮਿਲਿਆ, ਕੋਈ ਡਰੋਨ ਦੇ ਪਾਰਟ ਮਿਲੇ, ਕੋਈ ਰਾਕਟ ਲਾਂਚਰ ਦੇ ਮਿਲੇ, ਕੁਛ ਹੋਰ ਮਿਲਿਆ, ਤੇ ਉਹਦੇ ਬਾਰੇ ਲੋਕਾਂ ਦੇ ਵਿੱਚ ਬੜੀ ਦਹਿਸ਼ਤ ਪਾਈ ਗਈ। ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਪਹਿਲਾਂ ਤਾਂ ਜਿਹੜਾ ਹਿੰਦੁਸਤਾਨ ਦਾ ਮੀਡੀਆ ਹੈ, ਜਿਹਨੂੰ ਗੋਦੀ ਮੀਡੀਆ ਕਿਹਾ ਜਾਂਦਾ, ਉਹਨਾਂ ਦੇ ਵੱਲੋਂ ਐਸਾ ਜੇ ਭੰਡੀ ਪ੍ਰਚਾਰ ਪਾਕਿਸਤਾਨ ਦੇ ਖਿਲਾਫ ਕੀਤਾ ਗਿਆ ਜਾਂ ਜਿਸ ਤਰੀਕੇ ਦੀਆਂ ਨਿਊਜ਼ਾਂ ਉਹਨਾਂ ਨੇ ਚਲਾਈਆਂ ਵੀ ਦੇਖੋ ਜੀ ਪਾਕਿਸਤਾਨ ਦੇ ਅਸੀਂ ਤਿੰਨ J seventeen, J ten, F sixteen ਜਹਾਜ਼ ਸਿੱਟ ਲਏ, ਤੇ ਉਹਨਾਂ ਦਾ ਜਿਵੇਂ ਕਹਿ ਲਾ ਵੀ ਭਾਰਤੀ ਫੌਜ ਵੱਲੋਂ ਕੋਈ ਉਸ ਚੀਜ਼ ਦਾ ਜਿਵੇਂ ਕਹਿ ਲਾ ਵੀ ਸਮਰਥਨ ਨਹੀਂ ਕੀਤਾ ਗਿਆ, ਨਾ ਉਹਨਾਂ ਨੇ ਇਹ ਗੱਲ ਕਹੀ ਵੀ ਅਸੀਂ ਕੋਈ ਜਹਾਜ਼ ਸਿੱਟੇ ਆ।
ਬਿਲਕੁਲ, ਹਾਂਜੀ, ਬਿਲਕੁਲ,
ਤੇ ਨਾਲ ਦੀ ਨਾਲ ਇਸ ਮੀਡੀਆ ਨੇ ਇਹ ਵੀ ਕਿਹਾ ਵੀ ਪਾਕਿਸਤਾਨ ਦੀ ਕਰਾਚੀ ਦੇ ਉੱਤੇ ਭਾਰਤੀ ਨੇਵੀ ਨੇ ਹਮਲਾ ਕਰਤਾ ਤੇ ਅੱਧਾ ਕਰਾਚੀ ਨੱਪ ਲਿਆ ਗਿਆ ਜਾਂ ਪਾਕਿਸਤਾਨ ਦੇ ਹੋਰ ਵੱਖੋ ਵੱਖ ਸ਼ਹਿਰਾਂ ਦੇ ਉੱਤੇ ਭਾਰਤ ਦਾ ਕਬਜ਼ਾ ਹੋ ਗਿਆ, ਜਿਹੜੀਆਂ ਕਿ ਬਹੁਤ ਹੀ ਗੁੰਮਰਾਹਕੁਨ ਖਬਰਾਂ ਸੀ।
ਬਿਲਕੁਲ
ਇਹਦੇ ਨਾਲ ਜਿੱਥੇ ਮੈਂ ਸਮਝਦਾ ਭਾਰਤ ਦੀ ਜਿਹੜੀ ਸ਼ਾਖ ਆ ਉਹ ਪੂਰੀ ਦੁਨੀਆ ਦੇ ਵਿੱਚ ਸ਼ਰਮਸ਼ਾਰ ਹੁੰਦੀ ਆ, ਉੱਥੇ ਨਾਲ ਦੀ ਨਾਲ ਇੱਕ ਜ਼ਿੰਮੇਵਾਰੀ ਹੁੰਦੀ ਆ ਮੀਡੀਏ ਦੀ ਜਿਹੜੀ ਸਹੀ ਖਬਰ ਪਹੁੰਚਾਉਣ ਦੀ, ਜਿਹੜੀ ਲੋਕਾਂ ਤੱਕ ਸੱਚਾਈ ਪਹੁੰਚਾਉਣ ਦੀ, ਉਸ ਚੀਜ਼ ਨੂੰ ਕਿਤੇ ਨਾ ਕਿਤੇ ਇਹਨਾਂ ਨੇ ਸ਼ਰਮਸ਼ਾਰ ਕੀਤਾ। ਇਸੇ ਤਰੀਕੇ ਦੇ ਨਾਲ ਜਿਹੜਾ ਪਾਕਿਸਤਾਨੀ ਮੀਡੀਆ ਸੀ ਜਾਂ ਕੁਛ ਕੁ ਯੂਟਿਊਬਰ ਸੀ, ਉਹਨਾਂ ਵੱਲੋਂ ਇਹ ਭੰਡੀ ਪ੍ਰਚਾਰ ਕੀਤਾ ਗਿਆ ਵੀ ਇੰਡੀਆ ਦੇ ਜਿਹੜਾ ਆਦਮਪੁਰ ਏਅਰਪੋਰਟ ਆ, ਪਠਾਨਕੋਟ ਆ, ਉਹ ਦੋਹੇ ਦੇ ਦੋਹੇ ਨਸ਼ਟ ਕਰ ਦਿੱਤੇ ਗਏ ਤੇ ਨਾਲ ਦੀ ਨਾਲ ਜਿਹੜੇ ਜੰਮੂ ਦੇ ਵਿੱਚ ਦੋ ਜਿਹੜੀਆਂ ਫੌਜੀ ਛਾਉਣੀਆਂ ਸੀ ਉਹ ਤਬਾਹ ਕਰ ਦਿੱਤੀਆਂ ਗਈਆਂ ਤੇ ਭਾਰਤ ਦੇ ਜਿਹੜੇ ਪੰਜ ਰਫੇਲ ਜਹਾਜ਼ ਆ ਉਹਨਾਂ ਨੂੰ ਸਿੱਟ ਲਿਆ ਗਿਆ।
ਜੀ, ਹਾਂਜੀ
ਜਦੋਂ ਪਾਕਿਸਤਾਨ ਦੇ ਰੱਖਿਆ ਮੰਤਰੀ ਤੋਂ ਇਹ ਪੁੱਛਿਆ ਗਿਆ ਵੀ ਉਹਦੇ ਪ੍ਰੂਫ ਕਿੱਥੇ ਆ ਜਹਾਜ਼ ਸਿੱਟੇ ਦੇ, ਉਹ ਕਹਿੰਦਾ ਉਹ ਤਾਂ ਸੋਸ਼ਲ ਮੀਡੀਆ 'ਤੇ ਪਏ ਆ।
ਜੀ, ਹਾਂਜੀ, ਹਾਂ।
ਵੀ ਸੋਸ਼ਲ ਮੀਡੀਆ ਦੇ ਪ੍ਰੂਫਾਂ ਦੀ ਥੋੜ੍ਹੀ ਆਪਾਂ ਗੱਲ ਕਰ ਰਹੇ ਹਾਂ, ਕਿਉਂਕਿ ਸੋਸ਼ਲ ਮੀਡੀਆ ਦੇ ਉੱਤੇ ਜੋ ਕੁਛ ਪਰੋਸਿਆ ਜਾ ਰਿਹਾ ਉਹ ਆਪਾਂ ਨੂੰ ਪਤਾ ਵੀ ਕਿੰਨੀਆਂ ਕਿੰਨੀਆਂ ਪੁਰਾਣੀਆਂ ਫੋਟੋ ਚੱਕ ਕੇ ਉਹਨਾਂ ਨੂੰ ਨਵੀਂ ਚੀਜ਼ ਬਣਾ ਕੇ ਕਿਸ ਤਰੀਕੇ ਦੇ ਨਾਲ ਪੇਸ਼ ਕੀਤਾ ਜਾਂਦਾ ਰਿਹਾ। ਸੋ ਉਹ ਚੀਜ਼ਾਂ ਕਿਤੇ ਨਾ ਕਿਤੇ ਮੈਂ ਸਮਝਦਾ ਬਹੁਤ ਸ਼ਰਮਸ਼ਾਰ ਹੋਏ ਸੀ।
ਅਸਲ ਦੇ ਵਿੱਚ ਆਪਣੇ ਨੀਟਾ ਵੀਰ, ਜੋ ਨਾ ਜ਼ਿੰਮੇਵਾਰ ਬੰਦੇ ਹੁੰਦੇ ਆ, ਉਹਨਾਂ ਦੀ ਇੱਕ ਡਿਊਟੀ ਬਣਦੀ ਹੁੰਦੀ ਹੈ ਜ਼ਿੰਮੇਵਾਰੀ ਦੇ ਨਾਲ ਹੋਈਆਂ ਹੋਈਆਂ ਘਟਨਾਵਾਂ ਨੂੰ ਲੋਕਾਂ ਦੇ ਸਾਹਮਣੇ ਲੈ ਕੇ ਆਉਣ। ਤੁਸੀਂ ਇੱਥੇ ਕੈਲੀਫੋਰਨੀਆ ਅਮਰੀਕਾ ਦੇ ਵਿੱਚ ਰਹਿੰਦੇ ਆ, ਇੱਥੇ ਅਗਰ ਕਿਸੇ ਸਕੂਲ ਦੇ ਵਿੱਚ ਵੀ ਕੋਈ ਘਟਨਾ ਵਾਪਰ ਜਾਂਦੀ ਹੈ, ਕਈ ਵਾਰੀ ਕੋਈ ਬੱਚਾ ਹਥਿਆਰ ਲੈ ਕੇ ਆ ਗਿਆ ਜਾਂ ਕੋਈ ਗੋਲੀਬਾਰੀ ਹੋ ਗਈ ਜਾਂ ਕਿਸੇ ਕੋਈ ਸ਼ਹਿਰ ਦੇ ਵਿੱਚ ਦੁਰਘਟਨਾ ਹੋ ਗਈ, ਉਹਦੇ ਲਈ ਸ਼ਹਿਰ ਦਾ ਮੇਅਰ ਜਾਂ ਸਕੂਲ ਦੇ ਵਿੱਚ ਜਾਂ ਉੱਥੇ ਦੀ ਜੋ ਪੁਲਿਸ ਆ, ਕੋਈ ਸ਼ੈਰਫ ਦੇ ਚੀਫ ਨੇ, ਉਹ ਆ ਕੇ ਉਹਦੇ ਬਾਰੇ ਪੂਰੀ ਜਾਣਕਾਰੀ ਦਿੰਦੇ ਆ। ਉਹਨਾਂ ਦੀ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਆ। ਇਹਦੇ ਤੁਹਾਨੂੰ ਨਹੀਂ ਲੱਗਦਾ ਕਿ ਇਹਦੇ ਵਿੱਚ ਜੋ ਸਰਕਾਰਾਂ ਨੇ ਉਹ ਉਹਨਾਂ ਦਾ ਰੋਲ ਬਹੁਤ ਘਟੀਆ ਰਿਹਾ ਵਾ? ਇੱਕ ਇਹ ਜੰਗ ਇਸ ਤਰ੍ਹਾਂ ਲੱਗਦੀ ਸੀ ਵੀ ਗਰਾਊਂਡ ਲੈਵਲ ਤੇ ਘੱਟ ਹੋ ਰਹੀ ਆ, ਸੋਸ਼ਲ ਮੀਡੀਆ ਤੇ ਜ਼ਿਆਦਾ ਹੋ ਰਹੀ ਆ।
ਹਾਂ ਬਿਲਕੁਲ, ਇਹ ਜੰਗ ਬੇਸਿਕਲੀ ਸੋਸ਼ਲ ਮੀਡੀਆ ਦੇ ਉੱਤੇ ਜ਼ਿਆਦਾ ਲੜੀ ਗਈ ਆ। ਤੇ ਨਾਲ ਦੀ ਨਾਲ ਮੈਂ ਇਹ ਗੱਲ ਦੀ ਵਧਾਈ ਦੇਣੀ ਚਾਹੂੰਗਾ ਭਾਰਤੀ ਫੌਜ ਦੇ ਜਿਹੜੇ ਉਹਨਾਂ ਨੇ ਮੁੱਖ ਤੌਰ ਦੇ ਉੱਤੇ ਬੁਲਾਰੇ ਰੱਖੇ ਹੋਏ ਸੀ। ਇੱਕ ਤਾਂ ਉਹਨਾਂ ਦੇ ਵਿੱਚ ਸੋਫੀਆ ਕੁਰੈਸ਼ੀ ਕਰਨਲ ਸੀ ਭਾਰਤੀ ਫੌਜ ਦੀ, ਇੱਕ ਵਿੰਗ ਕਮਾਂਡਰ ਸਿੰਘ, ਜਿਹੜੇ ਹਰ ਰੋਜ਼ ਬਰੀਫਿੰਗ ਦਿੰਦੇ ਸੀਗੇ।
ਬਿਲਕੁਲ ਬਿਲਕੁਲ ਹਾਂ,
ਬਹੁਤ ਅੱਛੇ ਤਰੀਕੇ ਦੇ ਨਾਲ ਬਰੀਫਿੰਗ ਹੁੰਦੀ ਸੀ ਉਹਨਾਂ ਦੀ, ਕੋਈ ਉਹਦੇ 'ਚ ਭੜਕਾਊ ਗੱਲਬਾਤ ਨਹੀਂ ਸੀ ਹੁੰਦੀ।
ਬਿਲਕੁਲ ਬਿਲਕੁਲ ਯਾ ਯਾ
ਬੜੇ ਸਾਦੇ ਤਰੀਕੇ ਦੇ ਨਾਲ ਜਿਹੜੀਆਂ ਘਟਨਾਵਾਂ ਵਾਪਰੀਆਂ ਹੁੰਦੀਆਂ ਸੀ, ਉਹਨਾਂ ਬਾਰੇ ਲੋਕਾਂ ਨੂੰ ਅਗਾਹ ਕੀਤਾ ਜਾਂਦਾ ਸੀ।
ਉਹਦੇ ਵਿੱਚ ਤੁਸੀਂ ਇਹ ਵੀ ਵੇਖਿਆ ਵੀ ਉਹਨਾਂ ਨੇ ਕਦੇ ਵੀ ਜੋ ਕੁਛ ਮੀਡੀਆ ਤੇ ਚੱਲ ਰਿਹਾ ਸੀਗਾ, ਭੜਕਾਊ ਚੀਜ਼ਾਂ ਸੀ, ਉਹਨਾਂ ਦਾ ਕਦੇ ਉਹਨਾਂ ਨੇ ਜ਼ਿਕਰ ਨਹੀਂ ਕੀਤਾ।
ਹਾਂ ਨਾ,
ਇਹਦੇ ਵਿੱਚ ਲੋਕਾਂ ਨੂੰ ਵੀ ਚਾਹੀਦਾ ਵਾ ਵੀ ਇਹਨਾਂ ਅਫਵਾਹਾਂ ਤੋਂ ਬਚਿਆ ਜਾਵੇ, ਸੋਸ਼ਲ ਮੀਡੀਆ ਤੇ ਉਹਨਾਂ ਯਕੀਨ ਨਾ ਕੀਤਾ ਜਾਵੇ। ਕੁਛ ਇੱਕ ਰਿਪੋਰਟਰ ਹੈਗੇ ਨੇ ਜਿਨ੍ਹਾਂ ਨੂੰ ਤੁਸੀਂ ਸੁਣ ਸਕਦੇ ਹੋ, ਵਧੀਆ ਜ਼ਿੰਮੇਵਾਰੀ ਦੇ ਨਾਲ ਰਿਪੋਰਟਿੰਗ ਦਿੰਦੇ ਆ। ਤੇ ਪਰ ਉਹ ਆ ਜਿਹੜੀ ਤੁਸੀਂ ਗੱਲ ਕਰੀ ਆ, ਜੋ ਫੌਜ ਦੇ ਆਪਣੇ ਉਹਨਾਂ ਸਪੋਕਸਮੈਨ ਵੱਲੋਂ, ਵੂਮਨ ਵੱਲੋਂ ਦਿੱਤਾ ਜਾਂਦਾ ਸੀ, ਉਹਦੇ ਨਾਲ ਉਹਨਾਂ ਦੀਆਂ ਗੱਲਾਂ ਬਿਲਕੁਲ ਮੇਲਦੀ ਸੀ ਖਾਂਦੇ, ਉਹ ਪੂਰੀ ਸੱਚਾਈ ਬਿਆਨ ਕਰਦੀ ਸੀ।
ਚਾਹੀਦਾ ਤਾਂ ਇਹ ਹੁੰਦਾ ਜੱਗੇ ਭਾਈ ਵੀ ਜਦੋਂ ਫੌਜ ਆਪਣੀ ਬਰੀਫਿੰਗ ਦੇ ਦਿੰਦੀ ਆ, ਜਿਹੜੀ ਉਹਦੇ ਵਿੱਚੋਂ ਨਿਊਜ਼ ਨਿਕਲ ਕੇ ਆਉਂਦੀ ਆ, ਉਹ ਖਬਰ ਨੂੰ ਅੱਗੇ ਟੀਵੀ ਚੈਨਲਾਂ ਤੇ ਚਲਾਇਆ ਜਾਵੇ।
ਬਿਲਕੁਲ ਚਲਾਇਆ ਜਾਵੇ।
ਪਰ ਮੈਂ ਸਮਝਦਾ ਵੀ ਐਤਕੀ ਵੇਰੀ ਜਿਹੜੇ ਸਾਡੇ ਭਾਰਤ ਦੇ ਕੋਈ ਯੂਟਿਊਬਰ ਸੀ, ਜਿਨ੍ਹਾਂ 'ਚ ਮੈਂ ਰਵੀਸ਼ ਕੁਮਾਰ ਦਾ ਨਾਂ ਲੈਣਾ ਚਾਹੁੰਦਾ, ਅਭਿਸ਼ਾਰ ਸ਼ਰਮਾ ਦਾ ਨਾਂ ਲੈਣਾ ਚਾਹੁੰਦਾ, ਜਾਂ ਦੋ ਤਿੰਨ ਹੋਰ ਬੰਦੇ ਸੀ ਜਿਨ੍ਹਾਂ ਨੇ ਬਹੁਤ ਵਧੀਆ, ਇੱਕ ਲੱਲਨ ਟੌਪ ਬੜਾ ਵਧੀਆ ਯੂਟਿਊਬ ਚੈਨਲ ਚੱਲਦਾ, ਹਾਂ ਉਹਨਾਂ ਨੇ
ਹਾਂ ਹਾਂ ਜਾਂ ਪ੍ਰਸੂਨ ਬਾਜਪਾਈ ਹੈਗੇ ਆ ਤੇ ਆਪਣਾ ਸੰਜੇ ਸ਼ਰਮਾ ਹੈਗਾ ਵਾ,
ਹਾਂ ਉਹਨਾਂ ਨੇ ਇੰਨੇ ਵਧੀਆ ਤਰੀਕੇ ਦੀ ਰਿਪੋਰਟਿੰਗ ਕੀਤੀ ਵੀ ਲੋਕਾਂ ਦੇ, ਹਾਂ ਅਜੀਤ ਅੰਜਮ ਹੋਣੀ, ਉਹਨਾਂ ਨੇ ਬੜੇ ਅੱਛੇ ਤਰੀਕੇ ਦੇ ਨਾਲ ਜਿਹੜੀ ਪੂਰੀ ਅਸਲੀ ਸੱਚਾਈ ਹੁੰਦੀ ਸੀ ਉਹਨੂੰ ਲੋਕਾਂ ਦੇ ਸਾਹਮਣੇ ਰੱਖਿਆ ਗਿਆ।
ਅਜੀਤ ਅੰਜਮ ਆ ਵਾ। ਹਾਂਜੀ, ਬਿਲਕੁਲ ਬਿਲਕੁਲ ਲੈ ਕੇ ਆਇਆ। ਬਿਲਕੁਲ
ਤੇ ਦੂਸਰੇ ਪਾਸੇ ਮੈਂ ਸਮਝਦਾ ਵੀ ਜਿਹੜਾ ਪਾਕਿਸਤਾਨ ਵਾਲੇ ਪਾਸਿਓਂ ਜਿਹੜੇ ਉਹਨਾਂ ਦੇ ਫੌਜ ਦੇ ਬੁਲਾਰੇ ਸੀਗੇ, ਉਹਨਾਂ ਵੱਲੋਂ ਹੀ ਬਹੁਤ ਕੁਫਰ ਤੋਲਿਆ ਗਿਆ, ਜਿਹੜਾ ਕਿ ਮੈਂ ਸਮਝਦਾ ਵੀ ਇੱਕ ਜ਼ਿੰਮੇਵਾਰ ਅਫਸਰ ਹੋਣ ਦੇ ਨਾਤੇ ਇਹ ਹੁਣ ਤੁਸੀਂ ਦੇਖੋ ਆਪਾਂ ਪੰਜਾਬ ਤੋਂ ਹੀ ਆ, ਆਦਮਪੁਰ ਆਪਾਂ ਤੋਂ ਕਿਤੇ ਜਲੰਧਰ ਤੋਂ ਵੀਹ ਕਿਲੋਮੀਟਰ ਹੋਣਾ ਸਾਰਾ, ਉੱਥੇ ਭਾਰਤ ਦਾ ਦੂਜਾ ਵੱਡਾ ਹਵਾਈ ਅੱਡਾ, ਜਿਹਦੀ ਗੱਲ ਕਹੀ ਗਈ ਵੀ ਟੋਟਲੀ ਤਬਾਹ ਕਰ ਦਿੱਤਾ ਗਿਆ।
ਬਿਲਕੁਲ ਨਾਲ, ਬਿਲਕੁਲ ਬਿਲਕੁਲ ਯਾ ਯਾ ਬਹੁਤ ਵੱਡਾ ਹੈ। ਹਾਂ ਯਾ
ਪਠਾਨਕੋਟ ਆ, ਉੱਥੋਂ ਆਪਾਂ ਸਾਰੇ ਭਲੀ ਭਾਂਤ ਜਾਣਦੇ ਆ ਤੇ ਬਾਰਡਰ ਦੇ ਉੱਤੇ ਹੈਗਾ ਉਹ।
ਹਾਂ ਹਾਂ ਬਿਲਕੁਲ
ਉੱਥੇ ਲੋਕਾਂ ਨਾਲ ਮੇਰੀ ਗੱਲਬਾਤ ਹੋਈ, ਉਹ ਕਹਿੰਦੇ ਵੀ ਮਾਮੂਲੀ ਨੁਕਸਾਨ ਜ਼ਰੂਰ ਉੱਥੇ ਹੋਇਆ, ਪਰ ਜੇ ਆਪਾਂ ਕਹੀਏ ਵੀ ਤਹਿਸ ਨਹਿਸ ਕਰਤਾ ਜਾਂ ਇਦਾਂ ਦੀ ਗੱਲਬਾਤ ਕੋਈ ਨਹੀਂ ਹੋਈ। ਪਰ ਦੇਖੋ ਜਿਹੜੇ ਦੋਹਾਂ ਦੇਸ਼ਾਂ ਦੇ ਇਦਾਂ ਦੇ ਵੱਡੇ ਅਫਸਰ ਹੁੰਦੇ ਆ, ਉਹਨਾਂ ਨੂੰ ਇਹਨਾਂ ਚੀਜ਼ਾਂ ਤੋਂ ਬਚਣਾ ਚਾਹੀਦਾ। ਨਾਲ ਦੀ ਨਾਲ ਮੈਂ ਕਹਿੰਦਾ ਵੀ ਜਿਵੇਂ ਭਾਰਤੀ ਵਿਦੇਸ਼ ਮੰਤਰਾਲਾ ਜਾਂ ਉੱਥੋਂ ਦਾ ਜਿਹੜਾ ਕੋਈ ਆਪਣਾ ਖਬਰਾਂ ਵਗੈਰਾ ਨੂੰ ਦੇਖਦਾ, ਟੀਵੀ ਚੈਨਲਾਂ ਨੂੰ ਵੇਖਦਾ ਡਿਪਾਰਟਮੈਂਟ, ਉਹਨਾਂ ਨੂੰ ਜਿਹੜੇ ਚੈਨਲਾਂ ਨੇ ਝੂਠੀਆਂ ਖਬਰਾਂ ਫੈਲਾਈਆਂ ਉਹਨਾਂ ਦੇ ਉੱਤੇ ਕੋਈ ਨਾ ਕੋਈ ਐਕਸ਼ਨ ਲੈਣਾ ਚਾਹੀਦਾ।
ਯਾ ਬਿਲਕੁਲ ਯਾ ਯਾ
ਜੇ ਤੇਰੇ ਜਾਂ ਮੇਰੇ ਵਰਗਾ ਕੋਈ ਮਾੜੀ ਜਿਹੀ ਗੱਲ ਕਰਦਾ ਤਾਂ ਉਹ 'ਤੇ ਦੇਸ਼ ਧਰੋਹ ਦਾ ਪਰਚਾ ਪਾ ਦਿੱਤਾ ਜਾਂਦਾ, ਤੇ ਪਰ ਜਦੋਂ ਇਦਾਂ ਦੇ ਚੈਨਲ ਇਹਨਾਂ ਦੇ ਜਿਹੜੇ ਆਪਦੇ ਆ ਉਹ ਇਸ ਤਰੀਕੇ ਦਾ ਭੰਡੀ ਪ੍ਰਚਾਰ ਦੂਸਰੇ ਦੇਸ਼ ਦੇ ਖਿਲਾਫ ਕਰਦੇ ਆ, ਤਾਂ ਉਹਨਾਂ ਦੇ ਉੱਤੇ ਵੀ ਦੇਸ਼ ਧਰੋਹ ਦਾ ਪਰਚਾ ਹੋਣਾ ਚਾਹੀਦਾ ਫਿਰ।
ਬਿਲਕੁਲ। ਯਾ ਇਹਦੇ ਉੱਪਰ ਨੀਟੇ ਵੀ ਜਿਹੜੀ ਸਰਕਾਰਾਂ ਦੀ ਜ਼ਿੰਮੇਵਾਰੀ ਆ ਉਹ ਤੈਅ ਹੋਣੀ ਚਾਹੀਦੀ ਆ। ਵੈਸੇ ਤਾਂ ਆਪਾਂ ਨੂੰ ਇਹ ਅਸੀਂ ਦੁਆ ਕਰਦੇ ਹਾਂ ਪ੍ਰਮਾਤਮਾ ਕੋਲੇ ਕਿ ਜਦੋਂ ਵੀ ਕੋਈ ਇਸ ਤਰ੍ਹਾਂ ਦੀ ਜੰਗ ਲੱਗਦੀ ਹੈ, ਜਾਂ ਇਕਹੱਤਰ ਦੀ ਲੱਗੀ, ਪਹਿਲਾਂ ਪੈਂਹਠ ਦੀ ਲੱਗੀ, ਉਦੋਂ ਜਦੋਂ ਵੀ ਬਲਦੀ ਦੇ ਬੂਥੇ ਆਇਆ ਤਾਂ ਪੰਜਾਬ ਹੀ ਆਇਆ, ਇੱਧਰੋਂ ਵੀ ਪੰਜਾਬ ਆਇਆ, ਚੜ੍ਹਦਾ ਪੰਜਾਬ ਆਇਆ, ਉੱਧਰੋਂ ਲਹਿੰਦਾ ਪੰਜਾਬ ਆਇਆ। ਤੇ ਆਓ ਸਾਰੇ ਰਲ ਕੇ ਆਪਾਂ ਪ੍ਰਮਾਤਮਾ ਅੱਗੇ ਅਰਦਾਸ ਕਰੀਏ ਵੀ ਸੱਚੇ ਪਾਤਸ਼ਾਹ ਇਹਨਾਂ ਜੰਗਾਂ ਤੋਂ ਦੂਰ ਰੱਖੀ, ਸਾਡੇ ਵਿੱਚ ਨਫ਼ਰਤ ਦਾ ਮਾਹੌਲ ਨਾ ਬਣੇ ਤੇ ਲੋਕ ਅਫਵਾਹਾਂ ਤੋਂ ਬਚਣ।
ਇੱਕ ਮੈਨੂੰ ਜੱਗੇ ਹੋਰ ਗੱਲ ਇੱਦਾਂ ਲੱਗੀ ਵੀ ਜਦੋਂ ਇਹ ਜੰਗ ਚੱਲ ਰਹੀ ਸੀਗੀ ਆਪਸ ਵਿੱਚ, ਸਭ ਤੋਂ ਜ਼ਿਆਦਾ ਜਿਹੜਾ ਵੱਡਾ ਨੁਕਸਾਨ ਉਹ ਜੰਮੂ ਕਸ਼ਮੀਰ ਦੇ ਵਿੱਚ ਲੋਕਾਂ ਦਾ ਹੋਇਆ, ਆਮ ਲੋਕਾਂ ਦਾ ਜੇ ਆਪਾਂ ਕਹਿਣਾ ਹੋਵੇ।
ਹਾਂਜੀ ਜੀ, ਹਾਂਜੀ, ਬਿਲਕੁਲ ਬਿਲਕੁਲ
ਜਿਹੜਾ ਪਾਕਿਸਤਾਨੀ ਫੌਜ ਦੇ ਵੱਲੋਂ ਉੱਥੇ ਸ਼ੈਲਿੰਗ ਕੀਤੀ ਗਈ ਆ, ਉਹਦੇ ਵਿੱਚ ਤਕਰੀਬਨ ਵੀਹ ਪੱਚੀ ਦੇ ਕਰੀਬ ਜਿਹੜੇ ਆਮ ਨਾਗਰਿਕ ਸੀਗੇ ਉਹ ਮਾਰੇ ਗਏ ਆ।
ਬਿਲਕੁਲ
ਤੇ ਪੰਜਾਬ ਦੇ ਵਿੱਚ ਕੋਈ ਏਡਾ ਬਹੁਤਾ ਵੱਡਾ ਨੁਕਸਾਨ ਨਹੀਂ ਹੋਇਆ, ਤੇ ਪਰ ਜਿਹੜੇ ਪੰਜਾਬ ਦੇ ਕੁਛ ਕੁ ਲੋਕ ਸੀ ਉਹ ਇਸ ਤਰੀਕੇ ਦੇ ਨਾਲ ਗੱਲਾਂ ਬਾਤਾਂ ਸੋਸ਼ਲ ਮੀਡੀਆ 'ਤੇ ਜਾਂ ਰੇਡੀਓ ਦੇ ਜ਼ਰੀਏ ਜਾਂ ਹੋਰ ਫੈਲਾਉਣ ਦੀ ਕੋਸ਼ਿਸ਼ ਕਰ ਰਹੇ ਸੀ ਵੀ ਪੰਜਾਬ ਨੂੰ ਹੀ ਬਲਦੀ ਦੇ ਬੂਥੇ ਧੱਕ ਦਿੱਤਾ ਗਿਆ।
ਨਹੀਂ ਨਹੀਂ, ਬਿਲਕੁਲ ਬਿਲਕੁਲ
ਜਿਹਦੇ ਵਿੱਚ ਮੈਂ ਸਮਝਦਾ ਵੀ ਜਿਹੜੇ ਹਮਲੇ ਹੋਏ ਆ ਉਹਨਾਂ ਦੇ ਵਿੱਚ ਰਾਜਸਥਾਨ ਜੈਸਲਮੇਰ ਦਾ ਏਰੀਆ ਵੀ ਆਇਆ, ਜੰਮੂ ਕਸ਼ਮੀਰ ਦਾ ਏਰੀਆ ਵੀ ਸਭ ਤੋਂ ਜ਼ਿਆਦਾ ਜਿਹਦੇ 'ਤੇ ਮਾਰ ਪਈ ਆ।
ਹਾਂ, ਯਾ ਯਾ
ਨਾਲ ਦੀ ਨਾਲ ਗੁਜਰਾਤ ਦੇ ਭੁੰਜ ਵਗੈਰਾ ਦੇ ਵਿੱਚ ਵੀ ਉੱਥੇ ਵੀ ਜਿਹੜੇ ਡਰੋਨ ਵਗੈਰਾ ਕੁਛ ਡਿੱਗੇ ਹੈਗੇ ਆ।
ਬਿਲਕੁਲ
ਸੋ ਜਿੰਨੀਆਂ ਵੀ ਸਰਹੱਦੀ ਸਟੇਟਾਂ ਹੁੰਦੀਆਂ, ਉਹ ਜਦੋਂ ਲੜਾਈ ਹੁੰਦੀ ਆ ਉਹਨਾਂ ਦਾ ਨੁਕਸਾਨ ਇਹੋ ਜਿਹੇ ਮੌਕੇ ਜ਼ਰੂਰ ਹੁੰਦਾ। ਤੇ ਜਿਹੜਾ ਸਾਡੇ ਪ੍ਰਧਾਨ ਸਾਹਿਬ ਨੇ ਮੈਂ ਸਮਝਦਾ ਵੀ ਰੋਲ ਅਦਾ ਕੀਤਾ ਆਪਣੇ ਡੋਨਲਡ ਟਰੰਪ ਸਾਹਿਬ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇਸ ਜੰਗ ਨੂੰ ਠੰਡਾ ਕੀਤਾ, ਕਿਉਂਕਿ ਜਿਹੜੀ ਲੜਾਈ ਆ ਉਹ ਕਿਸੇ ਵੀ ਜਿਵੇਂ ਕਹਿ ਲਓ ਮਸਲੇ ਦਾ ਹੱਲ ਨਹੀਂ ਹੁੰਦੀ, ਅਖੀਰ ਦੇ ਉੱਤੇ ਆ ਕੇ ਜਿਹੜੀ ਗੱਲਬਾਤ ਆ ਉਹ ਟੇਬਲ 'ਤੇ ਹੀ ਕਰਨੀ ਪੈਂਦੀ।
ਬਿਲਕੁਲ ਨਹੀਂ ਹੁੰਦੀ ਆ, ਰਾਜੀਨਾਮਾ ਹੀ ਹੋਣਾ ਹੁੰਦਾ ਵਾ ਚਾਹੇ ਕਿਵੇਂ ਵੀ ਹੋਵੇ। ਤੇ ਦੂਸਰੀ ਚੀਜ਼ ਨੀਟੇ ਬਾਈ, ਜੋ ਇਸ ਤਰ੍ਹਾਂ ਦੀ ਇਸ ਬਾਰੇ ਜੰਗ ਸੀਗੀ, ਇਹ ਫਿਜ਼ਾਈ ਜੰਗ ਸੀਗੀ, ਅਸਮਾਨੀ ਜੰਗ ਸੀ, ਇਹਦੇ ਵਿੱਚ ਜ਼ਿਆਦਾਤਰ ਡਰੋਨ ਵਰਤੇ ਗਏ ਜਾਂ ਕੋਈ ਰਾਕਟ ਵਗੈਰਾ ਸਿੱਟੇ ਗਏ, ਉਹ ਇੱਕ ਵੱਖਰੀ ਤਰ੍ਹਾਂ ਦੀ ਇਹ ਜੰਗ ਸੀਗੀ ਇਸ ਵਾਰ।
ਤੇ ਮੈਂ ਸਮਝਦਾ ਵੀ ਜਿਹੜਾ ਐਸ ਫੋਰ ਹੰਡਰਡ ਇੰਡੀਆ ਨੇ ਰਸ਼ੀਆ ਤੋਂ ਖਰੀਦਿਆ ਸੀਗਾ ਏਅਰ ਡਿਫੈਂਸ, ਉਹਨੇ ਬਹੁਤ ਚੰਗੇ ਤਰੀਕੇ ਦੇ ਨਾਲ ਜਿਵੇਂ ਕਹਿ ਲਾ ਵੀ ਕੰਮ ਕੀਤਾ, ਜਿਹਦਾ ਕਰਕੇ ਜਿਹੜੇ ਵੱਡੇ ਨੁਕਸਾਨ ਹੋਣ ਤੋਂ ਉਹ ਭਾਰਤ ਦੇ ਵਿੱਚ ਬਚ ਗਏ ਆ।
ਬਚੇ
ਕਾਫੀ ਸਾਰੀਆਂ ਮਿਜ਼ਾਈਲਾਂ, ਕਾਫੀ ਸਾਰੇ ਡਰੋਨ ਜਿਹੜੇ ਆਪਣੇ ਨਿਸ਼ਾਨਿਆਂ 'ਤੇ ਨਹੀਂ ਪਹੁੰਚ ਸਕੇ, ਉਹਨਾਂ ਨੂੰ ਰਸਤੇ ਦੇ ਵਿੱਚ ਹੀ ਨਸਤੋ ਨਬੂਦ ਕੀਤਾ ਗਿਆ। ਸੋ ਬਹੁਤ ਚੰਗਾ ਹੋਇਆ, ਜਿਵੇਂ ਕਹਿ ਲਾ ਵੀ ਲਿਮਟ ਦੇ ਵਿੱਚ ਨੁਕਸਾਨ ਹੋਇਆ, ਪਰ ਜਿਹੜੇ ਨਾਗਰਿਕ ਮਾਰੇ ਗਏ ਆ ਜਾਂ ਦੋਹਾਂ ਦੇਸ਼ਾਂ ਦੇ ਫੌਜੀ ਮਾਰੇ ਗਏ ਆ, ਉਹਨਾਂ ਵਾਸਤੇ ਅਸੀਂ ਅਫਸੋਸ ਜਿਵੇਂ ਕਹਿ ਲਾ ਜ਼ਾਹਰ ਕਰਦੇ ਹਾਂ, ਕਿਉਂਕਿ ਕਿਸੇ ਵੀ ਦੇਸ਼ ਦੇ ਫੌਜੀ ਜਾਂ ਆਮ ਲੋਕ ਮਰਨ ਉਹ ਵੀ ਮਾਵਾਂ ਦੇ ਪੁੱਤ ਹੁੰਦੇ ਆ।
ਯਾ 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 ਬਿਲਕੁਲ
ਸੋ ਅਸੀਂ ਅਰਦਾਸ ਬੇਨਤੀ ਕਰਦੇ ਹਾਂ ਵੀ ਅੱਗੇ ਤੋਂ ਜਿਹੜੀ ਇੱਦਾਂ ਦੀ ਜੰਗ ਨਾ ਹੋਵੇ ਤੇ ਐਤਕੀ ਜਿਹੜੀ ਇਹ ਸੁਲਗ ਰਹੀ ਆ ਥੋੜ੍ਹੀ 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 ਥੋੜ੍ਹੀ, ਇਹ ਕੰਪਲੀਟਲੀ ਤੌਰ 'ਤੇ ਬੰਦ ਹੋਵੇ।
ਯਾ ਬਿਲਕੁਲ
ਜਿਵੇਂ ਦੋਹਾਂ ਦੇਸ਼ਾਂ ਦੇ ਪੰਜਾਬੀ ਖਾਸ ਕਰਕੇ ਆਪਸ ਵਿੱਚ ਉਹਨਾਂ ਦਾ ਪਿਆਰ ਵੱਧ ਰਿਹਾ ਸੀਗਾ, ਜਿਵੇਂ ਕਾਨਫਰੰਸਾਂ ਹੋ ਰਹੀਆਂ ਸੀ, ਇੱਕ ਦੂਜੇ ਦੇ ਦੇਸ਼ ਦੇ ਵਿੱਚ ਆਉਣ ਜਾਣ ਵੱਧ ਰਿਹਾ ਸੀ, ਵਪਾਰ ਇੱਕ ਦੂਜੇ ਦੇ ਨਾਲ ਵੱਧ ਰਿਹਾ ਸੀ, ਉਹ ਚੀਜ਼ਾਂ ਦੁਬਾਰਾ ਤੋਂ ਫਿਰ ਸਾਨੂੰ ਵੇਖਣ ਨੂੰ ਮਿਲਣ।
ਬਿਲਕੁਲ
ਇਹ ਜਿਹੜਾ ਨਫ਼ਰਤੀ ਮਾਹੌਲ ਪੂਰੇ ਭਾਰਤ ਪਾਕਿਸਤਾਨ ਦੇ ਵਿੱਚ ਇੱਕ ਦੇਸ਼ ਦੇ ਦੂਜੇ ਦੇ ਵਿਰੁੱਧ ਚੱਲ ਰਿਹਾ ਹੈਗਾ, ਇਹਨਾਂ ਤੋਂ ਮੈਂ ਸਮਝਦਾ ਬਚਾਅ ਹੋਵੇ, ਕਿਉਂਕਿ ਜੇ ਅਸੀਂ ਸੰਵਾਦ ਰਚਾਵਾਂਗੇ ਇੱਕ ਦੂਜੇ ਦੇ ਨਾਲ, ਜੇ ਸਾਡਾ ਵਪਾਰ ਖੁੱਲੂਗਾ ਤਾਂ ਹੀ ਜਿਹੜੀ ਆਮ ਲੋਕਾਂ ਦੀ ਜ਼ਿੰਦਗੀ ਆ ਉਹ ਸੌਖੀ ਹੋਊਗੀ।
ਯਾ ਯਾ ਬਿਲਕੁਲ ਯਾ ਬਿਲਕੁਲ
ਲੀਡਰਾਂ ਵੱਲੋਂ ਆ ਕੇ ਜਿਹੜੇ ਜਿਵੇਂ ਕਹਿ ਲਾ ਵੀ ਸਪੀਚਾਂ ਕਰਨੀਆਂ, ਲੋਕਾਂ ਨੂੰ ਭੜਕਾਉਣਾ, ਉਹ ਹੋਰ ਗੱਲ ਹੁੰਦੀ ਆ, ਤੇ ਜਿਹੜਾ ਲੋਕਾਂ ਦੇ ਦਿਲਾਂ ਦੇ ਵਿੱਚ ਆਪਸੀ ਤੌਰ 'ਤੇ ਦੋਹਾਂ ਪੰਜਾਬਾਂ ਦੇ ਲੋਕਾਂ ਦੇ ਵਿੱਚ ਪਿਆਰ ਆ, ਉਹ ਮੈਂ ਸਮਝਦਾ ਵੀ ਬਣਿਆ ਰਹੇ।
ਮੁਹੱਬਤ
ਤੇ ਇਹੀ ਸਾਡੀ ਅਰਦਾਸ ਆ, ਇਹੀ ਦੁਆ, ਵਾਹਿਗੁਰੂ ਕਰੇ ਵੀ ਇਹ ਜੰਗ ਇੱਥੇ ਹੀ ਖਤਮ ਹੋ ਜਾਵੇ।
ਯਾ ਇਹ ਨੀਟਾ ਵੀਰ, ਇਹਨਾਂ ਸ਼ਬਦਾਂ ਦੇ ਨਾਲ ਆਪਾਂ ਵਿਦਾਈ ਲੈਂਦੇ ਹਾਂ ਤੇ ਇੱਥੇ ਹੀ ਆਪਾਂ ਪ੍ਰੋਗਰਾਮ ਨੂੰ ਖਤਮ ਕਰਦੇ ਹਾਂ। ਆਉਣ ਵਾਲੇ ਸਮੇਂ 'ਚ ਫੇਰ ਆਪਾਂ ਸਭਨਾਂ ਦੇ ਦਰਸ਼ਨ ਕਰਾਂਗੇ। ਸਾਡੇ ਵੱਲੋਂ ਗੁਰੂ ਫਤਿਹ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।